ਠੀਕ ਆ, ਤੇ ਪਹਿਲੇ ਸੂਏ ਗੁਰਪ੍ਰੀਤ ਕੀ ਹਿਸਾਬ ਰਿਹਾ ਦੁੱਧ ਦਾ?
ਇਹਨੇ ਬਾਈ 15-16 ਕਿਲੋ ਦੁੱਧ ਕੱਢਿਆ ਆਪਣੇ ਕੋਲੇ।
ਜੈਨੂਅਨ ਜਮਾ?
ਜੈਨੂਅਲ ਬਾਈ, ਕਿਉਂਕਿ ਆਪਾਂ ਤੋਕੜ ਵੀ ਆਪਣੇ ਕੋਲੇ 11 ਤੇ ਚੱਲਦੀ ਰਹੀ ਹੈ।
ਠੀਕ ਆ, ਠੀਕ ਆ।
ਹਾਂ
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਗੁਰਪ੍ਰੀਤ ਦੇ ਘਰੋਂ ਆ, ਪਿੰਡ ਭਾਈ ਬਖਤੌਰ ਦੋਸਤੋ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀਰੇ ਮੌੜ ਮੰਡੀ। ਦੋ ਨਗ ਦੋਸਤੋ ਵਿਕਰੀ ਵਾਲੇ ਆ। ਇੱਕ ਤਾਂ ਦੋਸਤੋ ਆਹ ਦੂਜਾ ਸੂਆ ਸੂਣ ਵਾਲੀ ਝੋਟੀ ਵਿਕਾਊ ਆ। ਕਿੰਨੇ ਕੁ ਇਹਦੇ ਦਿਨ ਰਹਿੰਦੇ ਆ ਤੇ ਕੀ ਗੱਲਬਾਤ ਆ, ਉਹ ਸਾਰੀ ਆਪਾਂ ਮਾਲਕ ਨਾਲ ਕਰਾਂਗੇ। ਨੰਬਰ 2 ਤੇ ਦੋਸਤੋ ਇਸੇ ਝੋਟੀ ਦੀ ਆਹ ਕੱਟੀ ਆ ਬਾਈ। ਉਮਰ ਤੁਸੀਂ ਤਕਰੀਬਨ ਮੰਨ ਲਿਓ ਪਹਿਲੇ ਸੂਏ ਦੀ ਹੈਗੀ ਆ, ਇਹ ਦੂਜਾ ਸੂਆ ਹੁਣ ਸੂੰਦੀ ਆ। ਸਾਲ ਤੋਂ ਲੈ ਕੇ ਸਵਾ ਕੁ ਸਾਲ ਦੇ ਵਿੱਚ ਹਨਾ ਬਾਈ ਗੁਰਪ੍ਰੀਤ ਉਮਰ ਹੋਊ ਇਹਦੀ।
ਹਾਂ ਹਾਂ ਬਾਈ, ਇੰਨੀ ਕੀ।
ਆਪਾਂ ਦੋਸਤੋ ਆ ਮੱਝ ਤੋਂ ਸ਼ੁਰੂ ਕਰ ਲੈਂਦੇ ਆ। ਦੋ ਨਗ ਵਿਕਰੀ ਵਾਲੇ ਆ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, 17 ਤਰੀਕ 12ਵਾਂ ਮਹੀਨਾ 2025। ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਗੁਰਪ੍ਰੀਤ।
ਸਤਿ ਸ੍ਰੀ ਅਕਾਲ ਬਾਈ।
ਪਿੰਡ ਗੁਰਪ੍ਰੀਤ ਆਪਣਾ ਭਾਈ ਬਖਤੌਰ, ਹਾਂ, ਤੇ ਮੇਨ ਰੋਡ ਦੇ ਉੱਤੇ ਹੀ ਪਿੰਡ ਆ ਹਨਾ।
ਭਾਈ ਬਖਤੌਰ ਆ ਬਾਈ, ਜ਼ਿਲ੍ਹਾ ਬਠਿੰਡਾ, ਮੇਨ ਰੋਡ ਤੇ ਸਕੂਲ ਕੰਨੀ ਘਰ ਆ ਬਾਈ ਆਪਣਾ।
ਇੱਕ ਇੱਧਰ ਰਹਿ ਗਿਆ ਮੈਸਰਖਾਨਾ, ਇੱਧਰ ਰਹਿ ਗਿਆ ਕੋਟ ਫੱਤਾ।
ਹਾਂ, ਇੱਧਰ ਕੋਟ ਫੱਤਾ ਕੋਟ ਪਰ।
ਠੀਕ ਆ, ਵਿਚਾਲੇ ਦੋਸਤੋ ਮੇਨ ਰੋਡ ਦੇ ਉੱਤੇ ਬਾਈ ਦਾ ਪਿੰਡ ਆ।
ਹਾਂ, ਦੋ ਨਗ ਬਾਈ, ਆ ਕੱਟੀ ਇਸੇ ਦੀ ਹੈ, ਇਸੇ ਮੱਝ ਦੀ।
ਗੁਰਪ੍ਰੀਤ ਬਾਈ ਦੋ ਨਗ ਵਿਕਰੀ ਵਾਲੇ ਆ। ਠੀਕ, ਇਸੇ ਮੱਝ ਦੀ ਆ ਕੱਟੀ ਆ।
ਹਾਂ
ਠੀਕ ਆ ਗੁਰਪ੍ਰੀਤ ਬਾਈ, ਇੱਕ ਵਾਰ ਆਪਣਾ ਨੰਬਰ ਬੋਲ ਦੇ।
ਬਾਈ, 98771 90035।
ਠੀਕ ਆ ਗੁਰਪ੍ਰੀਤ, ਕਿੰਨਵਾਂ ਦੂਜਾ ਸੂਆ?
ਇਹ ਦੂਜਾ ਸੂਆ ਝੋਟੀ ਆ ਬਾਈ।
ਠੀਕ ਆ, ਕਿੰਨੇ ਦਿਨ ਰਹਿ ਗਏ ਅੱਜ ਇਹਦੇ ਸੂਈ ਨੂੰ?
ਇਹਦੇ ਮੰਨ ਲਓ ਵੀ 22-23 ਤਰੀਕ ਨੂੰ ਦਿਨ ਪੂਰੇ ਆ ਬਾਈ।
22-23 ਤਰੀਕ ਨੂੰ ਦਿਨ ਪੂਰੇ ਆ।
ਹਾਂ,
ਠੀਕ ਆ, ਤੇ ਪਹਿਲੇ ਸੂਏ ਗੁਰਪ੍ਰੀਤ ਕੀ ਹਿਸਾਬ ਰਿਹਾ ਦੁੱਧ ਦਾ?
ਇਹਨੇ ਬਾਈ 15-16 ਕਿਲੋ ਦੁੱਧ ਕੱਢਿਆ ਆਪਣੇ ਕੋਲੇ।
ਜੈਨੂਅਨ ਜਮਾ?
ਜੈਨੂਅਲ ਬਾਈ, ਕਿਉਂਕਿ ਆਪਾਂ ਤੋਕੜ ਵੀ ਆਪਣੇ ਕੋਲੇ 11 ਤੇ ਚੱਲਦੀ ਰਹੀ ਹੈ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ,
ਤੇ ਹੁਣ ਅੱਜ ਦਿਨ ਕਿੰਨੇ ਰਹਿ ਗਏ?
ਅੱਜ ਇਹ 22-23 ਤਰੀਕ ਨੂੰ ਦਿਨ ਪੂਰੇ ਆ ਬਾਈ ਇਹਦੇ।
22-23 ਤਰੀਕ ਤੱਕ ਦਿਨ ਪੂਰੇ ਆ।
ਹਾਂ
17 ਦੀ ਦੋਸਤੋ ਵੀਡੀਓ, ਤਕਰੀਬਨ 4-5 ਦਿਨ ਤਾਂ ਹਜੇ ਖੁੱਲੇ ਡੁੱਲੇ ਆਰਾਮ ਨਾਲ ਲੈ ਜੂਗੀ ਹਨਾ।
ਹਾਂ ਹਾਂ ਬਾਈ,
ਤੇ ਬਾਕੀ ਝੋਟੀ ਦੋਸਤੋ ਵਜਨ ਚ ਆ, ਭਾਰ ਚ ਫੁੱਲ ਆ, ਵਜਨ ਮੌਜੂਦੀ ਤੇ ਥਣ ਲੇਵੇ ਦੀ ਝੋਟੀ ਦੋਸਤੋ ਬਹੁਤ ਸੋਹਣੀ ਆ। ਪਹਿਲਾਂ ਆਪਾਂ ਕੱਟੀ ਦੀ ਗੱਲਬਾਤ ਕਰ ਲਗੇ, ਇਹਨੂੰ ਬਾਅਦ ਚੋਂ ਆਪਾਂ ਤੋਰ ਕੇ ਵੀ ਦਿਖਾ ਦਾਂਗੇ ਨਾਲੇ।
ਹਾਂ ਹਾਂ ਕਰ
ਤੇ ਕੱਟੀ ਗੁਰਪ੍ਰੀਤ ਇਸੇ ਦੀ ਆ ਗਈ?
ਇਸੇ ਦੀ ਆ ਬਾਈ ਇਹ ਕੱਟੀ। ਤੇ ਇਹ ਬਸ ਸਾਲ ਦੇ ਲਗਭਗ ਮੰਨ ਲਓ 11-12 ਮਹੀਨਿਆਂ ਦੀ ਵੱਧ ਤੋਂ ਵੱਧ ਬਸ।
ਹਾਂ, ਬਸ 11-12 ਮਹੀਨਿਆਂ ਦੇ ਵਿੱਚ ਆ।
ਹਾਂ
ਥਣਾਂ ਤੇ ਮਾੜਾ ਜਿਹਾ ਉਹ ਕਰੀ।
ਬਾਈ, ਝੋਲੀ ਝੂਲ ਤਾਂ ਫੁੱਲ ਆ ਗਈ,
ਹਾਂ, ਝੋਲੀ ਦੇਖੋ ਜਮਾ ਆਪਦੀ ਮਾਰ ਗਈ, ਸੋਹਣੇ ਥਣ ਆ ਦੋਸਤੋ ਕੱਟੀ ਨੂੰ। ਆਹ ਦੇਖੋ, ਬਹੁਤ ਜ਼ਿਆਦਾ ਸੋਹਣੇ ਥਣ ਲੱਗੇ।
ਜੈਡ ਬਲੈਕ ਹੀ ਆ ਬਾਈ, ਇੰਨੀ ਕੀ ਪੂਛ ਕਾਲੀ ਆ।
ਹਾਂ, ਨਹੀਂ ਇੰਨੇ ਕੁ ਤਾਂ ਮਾੜੀ ਨੋਰਮਲ।
ਹਾਂ
ਬਾਕੀ ਨਾ ਸਰੀਰ ਦੀ ਕੱਟੀ ਬਹੁਤ ਸੋਹਣੀ ਆ, ਬਿਲਕੁਲ ਆਪਦੀ ਮਾਂ ਤੇ ਢਾਂਚਾ ਸਰੀਰ ਜਮਾ ਉਹੋ ਜਿਹੀ ਚੀਜ਼ ਆ। ਸਾਲ ਕੁ ਦੇ ਵਿੱਚ ਉਮਰ ਆ ਹਨਾ ਇਹਦੀ।
ਹਾਂ, ਬਸ ਇੰਨੀ ਕੀ ਆ ਬਾਈ।
ਤੇ ਗੁਰਪ੍ਰੀਤ ਇਹਦਾ ਕੀ ਭਾਅ ਰਹੂਗਾ ਕੱਟੀ ਦਾ?
ਬਾਈ ਇਹਦਾ ਮੁੱਲ 60,000 ਰੁਪਏ।
60,000 ਰੁਪਇਆ।
ਹਾਂ ਹਾਂ, ਮਾਨਤਾਨ ਕਰ ਦਿਆਂਗੇ ਬਾਈ।
ਠੀਕ ਆ, ਕੋਈ ਮੌਕੇ ਤੇ ਕਰੇ ਮਾਰ? ਹਾਂ, ਮੌਕੇ ਤੇ ਦੋਸਤੋ ਬਾਈ ਕਹਿੰਦਾ ਹੋ ਜਾ ਮੈਂ ਕਰ ਦੂੰਗਾ। 60,000 ਰੁਪਏ ਕੱਟੀ ਦਾ ਮੁੱਲ ਆ। ਬਾਹਲੀ ਵੱਡੀ ਵੀਡੀਓ ਆਪਾਂ ਲੰਬੀ ਕਰਦੇ ਨਹੀਂ। ਆ ਝੋਟੀ ਕਣੀ ਆ ਜਾ ਗੁਰਪ੍ਰੀਤ, ਖੋਲ ਕੇ ਫਿਰ ਤੋਰੀਏ ਆਪਾਂ ਕੇਰਾਂ ਵਿਹੜੇ 'ਚ।
ਹਾਂ ਹਾਂ ਬਾਈ,
ਖੋਲ ਕੇ ਦੋਸਤੋ ਤੁਹਾਨੂੰ ਮੈਂ ਤੋਰ ਕੇ ਦਿਖਾ ਦਿੰਦਾ। ਜਿਹੜੇ ਹਿਸਾਬ ਨਾਲ ਹਜੇ ਇੰਨੇ ਦਿਨਾਂ ਦੀ ਕੱਚੀ ਆ, ਬਾਕੀ 5 ਦਿਨਾਂ ਤੱਕ ਝੋਟੀ ਨੇ ਬਹੁਤ ਨਿਖਰ ਕੇ ਆਉਣਾ, ਦੁੱਧ ਵੀਰ ਬਹੁਤ ਸੋਹਣਾ ਦੱਸਦਾ। ਤੇ ਇੰਨੀ ਸਾਊ ਸ਼ਰੀਫ, ਜਮਾ ਸੰਗਲ ਖੁਰਨੀ ਚ ਧਰਤਾ ਝੋਟੀ ਦਾ। ਆਹ ਦੇਖੋ ਵੀਰੇ, ਥੋੜੀ ਜਿਹੀ ਵਿਹੜੇ ਦੀ ਤੰਗੀ ਆ, ਛੋਟਾ ਹੈਗਾ, ਬਾਕੀ ਕੋਈ ਨਾ ਆਪਾਂ ਬਾਹਰ ਕੱਢ ਕੇ ਤੋਰ ਲਾਂਗੇ। ਕਰਮ ਵਾਲੀ ਨੂੰ ਹਵਾਨਾ ਬਹੁਤ ਸੋਹਣਾ। ਗੁਰਪ੍ਰੀਤ, ਕਿੰਨੇ ਦੁੱਧ ਦੀ ਗਾਰੰਟੀ ਤੇ ਦੇ ਦੇਗਾ ਜੇ ਚੰਗੀ ਸੰਭਾਲ ਵਾਲੇ ਘਰੇ ਜਾਵੇ ਤਾਂ?
ਬਾਈ ਇਹ ਚੰਗੀ ਸੰਭਾਲ ਵਾਲੇ ਘਰੇ ਬਾਕੀ ਦੁੱਧ 17 ਕਿਲੋ ਝੋਟੀ ਖੁੱਲਾ ਪਾ ਦੂ।
ਅੱਛਾ ਯਾਰ।
ਹਾਂ।
16-17 ਕਿਲੋ ਵਾਲੀ ਬਾਈ
ਖੁੱਲਾ ਝੋਟੀ ਪਾ ਦੂ ਬਾਈ। ਜੇ ਅਗਲੇ ਬਾਈ ਲਿਜਾ ਕੇ ਬੰਨਤੀ, ਸੇਵਾ ਹੀ ਨਾ ਕਰੀ, ਦੇਖੋ ਤਾਂ ਆਪਾਂ ਕੀ ਕਹਿ ਸਕਦੇ ਆ, ਹਨਾ?
ਲੈ ਇੱਕ ਗੇੜਾ ਹੋਰ ਦਵਾ ਬੇਬੇ ਨੇ। ਲੇਵੇ ਦਾ ਜਿਹੜਾ ਚੌੜਾਈ ਹੈ ਨਾ ਦੋਸਤੋ, ਚੌੜਾ ਸਾਈਜ਼ ਬਹੁਤ ਆ, ਥੋੜੀ ਹਲਕੀ ਜੀ ਧੱਕ ਜ਼ਰੂਰ ਮਾੜੀ ਜਿਹੀ ਅੱਗੇ ਨੂੰ ਆ। ਬਾਕੀ ਕਿ ਵੱਟ ਕਰਦੀ ਵਧੀਆ ਕਰ ਜਾਂਦੀ ਹੈ ਕਵਰ।
ਨਾ ਪੂਰਾ ਬਾਈ ਲੇਵਾ ਵਧੀਆ ਕੱਢਦੀ ਆ, ਇਹੋ ਜਿਹੀ ਗੱਲ ਨਹੀਂ।
ਅੱਛਾ।
ਹਾਂ।
ਵੱਟ ਕਰਦੀ ਬਾਈ ਕਹਿੰਦਾ ਜਮਾ ਲੇਵੇ ਦੇ ਵੀ ਵੱਟ ਹੀ ਕੱਢ ਦਿੰਦੀ ਆ।
ਸਿੰਗ ਸੁੰਗ ਬਾਈ ਪੂਰਾ ਕੁੰਡਾ ਹੈਗਾ।
ਸਿੰਗ ਤਾਂ ਬਹੁਤ ਸੋਹਣਾ ਸਿੰਗ ਦਾ, ਦੇਖੋ ਵੀਰੇ, ਸਿੰਗ ਤਾਂ ਜਮਾ ਕੰਨੀ ਵਾਲਾ ਪਿਓਰ ਮੋਹਰਾ ਵਾਲਾ ਸਿੰਗ ਆ ਦੋਸਤੋ ਝੋਟੀ ਨੂੰ। ਬਾਕੀ ਵਜਨ ਦੀ, ਵਜੂਦ ਦੀ ਝੋਟੀ ਚੰਗੀ।
ਠੰਡੀ ਸੀਲ ਪੂਰੀ ਆ ਬਾਈ, ਜਵਾਕ ਚੋਈ ਆ, ਧਾਰ ਧੂਰ ਦੀ ਪੂਰੀ ਪੋਲੀ ਆ ਬਾਈ।
ਆਹ ਦੇਖੋ ਵੀਰੇ। ਤੇ ਇਹਦਾ ਭਾਅ ਫਿਰ ਬਾਈ?
ਭਾਅ ਇਹਦਾ ਬਾਈ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਕਰੇਗਾ?
ਹਾਂ।
ਕਾਰਨ ਕਿ ਕਈ ਵਾਰ ਪਸ਼ੂ
ਕਾਰਨ ਬਾਈ ਸੂਣ ਤੇ ਉਹੀ ਹੋਈ ਫਿਰ ਰੇਟ ਹਨਾ।
ਹਾਂ, ਵੀ ਜੇ ਘਰੇ ਤੇਰੇ ਸੂੰਦੀ ਆ, ਜੇ ਕੱਟੀ ਆ ਗਈ, ਬਾਈ ਕਹਿੰਦਾ ਸੀਮਨ ਚੰਗਾ ਰਖਾਇਆ ਗੱਲ, ਹਾਂ।
ਹਾਂ, ਹਾਂ।
ਯਾਦ ਨਹੀਂ ਰਿਹਾ।
ਹਾਂ।
ਫਿਰ ਉਹੋ ਜਿਹਾ ਰੱਖੂੰਗਾ, ਤੇ ਨਹੀਂ ਬਾਈ ਕਹਿੰਦਾ ਫਿਰ ਉਹੋ ਜਿਹੇ ਹਿਸਾਬ ਨਾਲ।
ਹਾਂ।
ਇਹੀ ਗੱਲ ਸੀ?
ਹਾਂ, ਹਾਂ ਬਾਈ।
ਠੀਕ ਆ। ਬਾਕੀ ਆਹ ਦੇਖੋ ਦੋਸਤੋ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ, ਸੋ ਜਿਹੜੇ ਵੀ ਭਰਾ ਨੂੰ ਪਸੰਦ ਆ, ਕਰ ਲਿਓ ਵੀਰ ਨਾਲ ਸੰਪਰਕ। ਪਿੰਡ ਭਾਈ ਬਖਤੌਰ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਤਹਿਸੀਲ ਦੋਸਤੋ। ਬਾਈ ਗੁਰਪ੍ਰੀਤ ਨਾਮ ਆ ਮੁੰਡੇ ਦਾ, ਤੇ ਕਰੋ ਝੋਟੀ ਚੈੱਕ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ।